ਬਿੱਟੂ ਬੈਠਾ ਸੀ, ਉਹ ਸੁਣਿਆ ਵੀ 5 ਕਰੋੜ ਲੈ ਕੇ ਉੱਠਿਆ।
ਜਿਹੜਾ ਲੁਧਿਆਣੇ ਤੋਂ ਫਿਲੌਰ ਆ ਰਿਹਾ, ਉਹਨੂੰ ਵੀ ਪਾਣੀਪਤ ਵਾਲੀ ਸਾਰਾ ਕਿਲੋਮੀਟਰ ਉਹਦੇ ਵਿੱਚ ਅਟੈਚ ਹੋ ਰਹੇ ਨੇ। ਤੁਸੀਂ ਹਿਮਾਚਲ ਦੇ ਵਿੱਚ ਵੜ ਜਾਓ, ਤੁਹਾਡੀ ਐਂਟਰੀ ਇੱਕ ਵਾਰੀ ਹੋਣੀ ਆ ਕਾਰ ਦੀ, ਮੇਰਾ ਖਿਆਲ 100 ਰੁਪਏ ਉਹਦੀ ਐਂਟਰੀ, 80 ਰੁਪਏ ਐਂਟਰੀ, ਮੁੜ ਕੇ ਕੋਈ ਟੋਲ ਨਹੀਂ, ਪੂਰਾ ਤੁਸੀਂ ਹਿਮਾਚਲ ਘੁੰਮੇ ਆਓ।
ਸਰ, ਅੱਜ ਧਰਨੇ ਨੂੰ ਦੂਜਾ ਦਿਨ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਕੱਲ ਦਾ ਜਿਹੜਾ ਇਹ ਟੋਲ ਪਲਾਜ਼ਾ ਅਸੀਂ ਫ੍ਰੀ ਕੀਤਾ, ਇਹ ਪਬਲਿਕ ਦੀ ਮੰਗ ਨੂੰ ਲੈ ਕੇ ਕੀਤਾ ਸੀ ਕਿ ਇਹਦੇ ਰੇਟ ਬਹੁਤ ਜ਼ਿਆਦੇ ਨੇ, ਇਹਦੇ ਰੇਟ ਘਟਾਏ ਜਾਣ। ਅੱਜ ਦੂਜਾ ਦਿਨ ਆ ਤੇ ਸਾਨੂੰ ਮੈਸੇਜ ਮਿਲਿਆ ਕਿ ਡੀਸੀ ਸਾਹਿਬ ਇੱਥੇ ਆ ਰਹੇ ਨੇ, ਜਿਨ੍ਹਾਂ ਨੂੰ ਅਸੀਂ ਮੰਗ ਪੱਤਰ ਇੱਕ ਦੁਬਾਰੇ ਫੇਰ ਸੌਂਪਾਂਗੇ। ਪਹਿਲਾਂ ਵੀ ਮੰਗ ਪੱਤਰ ਦਿੱਤੇ ਆ, ਦੁਬਾਰੇ ਫੇਰ ਦਿਆਂਗੇ। ਉਹ ਐਨਐਚਏ ਨਾਲ ਗੱਲ ਕਰਨਗੇ, ਗੱਲ ਕਰਨ ਤੋਂ ਬਾਅਦ 'ਚ ਹੀ ਕੋਈ ਮਸਲਾ ਇਹਦਾ ਹੱਲ ਨਿਕਲੂਗਾ। ਤੇ ਬਾਕੀ ਅਸੀਂ ਨਿਰੰਤਰ ਧਰਨੇ ਤੇ ਬੈਠੇ ਹਾਂ, ਜਿੰਨਾ ਚਿਰ ਇਹਦਾ ਰੇਟ ਨਹੀਂ ਘਟਦੇ, ਅਸੀਂ ਉਨਾ ਚਿਰ ਇਹਨੂੰ ਛੱਡ ਕੇ ਨਹੀਂ ਜਾਵਾਂਗੇ।
ਟੋਲ ਪਲਾਜ਼ਾ ਮੈਨੇਜਮੈਂਟ ਨਾਲ ਕੋਈ ਗੱਲ ਹੋਈ ਤੁਹਾਡੀ?
ਨਹੀਂ, ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਆਹੀ ਜਿਹੜੀ ਪ੍ਰਸ਼ਾਸਨ ਦੇ ਥਰੂ ਹੀ ਗੱਲ ਹੋ ਰਹੀ ਆ, ਆਪਣੇ ਲੋਕਲ ਪ੍ਰਸ਼ਾਸਨ ਦੇ ਥਰੂ ਹੀ ਗੱਲ ਹੋ ਰਹੀ ਹੈ, ਇਹੀ ਗੱਲ ਹੋ ਰਹੀ ਹੈ, ਹੋਰ ਕੋਈ ਗੱਲ ਨਹੀਂ।
ਕੀ ਮੰਗਾਂ ਕੀ ਹੈ ਤੁਹਾਡੀ?
ਮੰਗਾਂ ਦੇਖੋ, ਇੱਕ ਤੇ ਜਿਹੜਾ ਟੋਲ ਦਾ ਰੇਟ ਇਹਨਾਂ ਨੇ ਲਗਾਤਾਰ ਵਧਾਇਆ। ਪਹਿਲਾਂ ਜਿਹੜੀ ਪਰਚੀ ਲੱਗਦੀ ਸੀ 150 ਰੁਪਈਏ ਦੀ, ਉਹ ਸੀ 24 ਘੰਟੇ ਦੀ। ਉਹ 24 ਘੰਟੇ ਦੀ ਪਰਚੀ ਦੇ 150 ਰੁਪਈਏ ਦੇ ਵਿੱਚ ਆਵਾਜਾਈ ਜਿੰਨੀ ਵਾਰੀ ਮਰਜ਼ੀ ਕਰ ਲਓ। ਔਰ ਉਦੋਂ 170 ਕੁ ਰੁਪਏ ਦਾ ਟੋਲ ਪਾਸ ਹੁੰਦਾ ਸੀ ਮਹੀਨੇ ਦਾ। ਹੁਣ ਉਹ ਵਧਾ ਕੇ ਜਿਹੜਾ ਟੋਲ ਪਾਸ ਆ, ਉਹ 350 ਦਾ ਕਰਤਾ। ਪਹਿਲੀ ਗੱਲ, ਟੋਲ ਪਾਸ ਬੰਦ ਕਰਤੇ ਇਹਨਾਂ ਨੇ, ਤੇ ਜਿਹੜਾ 20 ਕਿਲੋਮੀਟਰ ਦਾ ਏਰੀਆ ਫ੍ਰੀ ਆ, ਉਹ ਉਹਦੇ ਵੀ ਇਹ ਪੈਸੇ ਲੈਣ ਲੱਗ ਪਏ ਆ। ਫਿਰ ਜਿਹੜੀ 215 ਰੁਪਏ ਦੇ ਤੁਸੀਂ ਫਾਸਟੈਗ ਤੇ ਲੰਘਦੇ ਜੋ, ਜਿੰਨੀ ਵਾਰੀ ਲੰਘੋਗੇ ਪੈਸੇ ਕੱਟੇ ਜਾਣੇ ਆ। ਜੇ ਫਾਸਟੈਗ ਨਹੀਂ ਹੈਗਾ, 430 ਰੁਪਈਏ ਆ, ਔਰ 430 ਰੁਪਈਏ ਐ ਨੂੰ ਲੰਘੇ ਤੇ 430 ਫੇਰ ਐ ਨੂੰ ਲੰਘੋ, ਜਿੰਨੀ ਵਾਰ ਲੰਘੋਗੇ 430 ਲੱਗਣੇ ਆ। ਇਹ ਆ ਲੁੱਟ ਮਚਾਈ, ਇਹ ਸਰਕਾਰ ਦੀ ਤੇ ਕੰਪਨੀਆਂ ਦੀ ਗੁੰਡਾਗਰਦੀ ਆ, ਜਿੰਨਾ ਲੋਕਾਂ ਦੀ ਜੇਬ ਕੱਟ ਹੋ ਰਹੀ ਆ, ਲੋਕਾਂ ਦੀ ਜੇਬ ਤੇ ਡਾਕਾ ਪੈ ਰਿਹਾ। ਔਰ ਇਸ ਕਰਕੇ ਅਸੀਂ ਇਹ ਜਿਹੜਾ ਟੋਲ ਪਲਾਜ਼ਾ ਲੋਕਾਂ ਦੇ ਹਿੱਤ ਲਈ ਕੀਤਾ ਕੱਲ ਰੋਕਿਆ ਹੋਇਆ ਇਸ ਟਾਈਮ, ਕਿਉਂਕਿ ਸਾਡੇ ਤੇ ਕਾਰਡ ਚੱਲਦੇ ਆ ਕਿਸਾਨਾਂ ਦੇ, ਸਾਡੇ ਤੇ ਕਾਰਡ ਤੇ ਲੰਘਦੇ ਆ, ਸਾਨੂੰ ਕੋਈ ਰੋਕਦਾ ਵੀ ਨਹੀਂ ਹੈਗਾ। ਚਾਹੇ ਟੋਲ 5000 ਦਾ ਹੋ ਜਾਏ, ਸਾਨੂੰ ਤਾਂ ਵੀ ਕੋਈ ਫਰਕ ਨਹੀਂ। ਪਰ ਕਿਤੇ ਨਾ ਕਿਤੇ ਸਾਡੀ ਪਬਲਿਕ ਵੀ ਜਿਹੜੀ ਸਾਡੇ ਨਾਲ ਜੁੜੀ ਆ, ਉਹਨਾਂ ਦੇ ਵੀ ਹਿੱਤ ਹੈਗੇ ਕਿਤੇ, ਅਸੀਂ ਉਹਨਾਂ ਨੂੰ ਵੀ ਬਚਾਉਣਾ ਨਾਲ ਆ।
ਟੋਲ ਪਲਾਜ਼ਾ ਵਾਲਿਆਂ ਨਾਲ ਕਿਸੇ ਐਮਪੀ ਦੀ ਸੈਟਿੰਗ ਦਾ ਵੀ ਕੋਈ ਗੱਲ ਆ ਰਹੀ ਹੈ, ਸੱਚ ਹੈ?
ਦੇਖੋ, ਜਿੰਨੇ ਲੋਕਲ ਹੁੰਦੇ ਐਮਐਲਏ ਜਾਂ ਮੰਤਰੀ ਮੁੰਤਰੀ ਹੁੰਦੇ, ਇਹਨਾਂ ਦੀ ਸੈਟਿੰਗ ਹੋ ਕੇ ਹੀ ਚੱਲਦਾ ਸਾਰਾ ਸਿਸਟਮ। ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਟੋਲ ਪਲਾਜ਼ਿਆਂ ਦਾ, ਮਾਈਨਿੰਗ ਦਾ, ਜਿਹਦੇ 'ਚ ਐਮਐਲਏ ਮੰਤਰੀ ਨਾ ਇਨਵੋਲਵ ਹੋਣ। ਇਹਨਾਂ ਦਾ ਹੱਥ ਪੂਰਾ ਹੁੰਦਾ, ਇਹਨਾਂ ਨੂੰ ਪੈਸੇ ਜਾਂਦੇ ਆ, ਪਬਲਿਕ ਨੂੰ ਤੇ ਬੁੱਧੂ ਬਣਾਉਂਦੇ ਨੇ। ਨਹੀਂ ਤੇ ਜਿੱਤ ਕੇ ਗਏ ਆ, 117 ਐਮਐਲਏ ਜਿੱਤੇ ਆ।
ਇਹ ਆ ਹੁਣ ਜਿਤਾ ਕੇ ਭੇਜੇ 13 ਆਪਾਂ, ਪਹਿਲਾਂ ਵੀ ਜਿੱਤੇ ਸੀ। ਕਦੀ ਕਿਸੇ ਨੇ ਕਿਹਾ ਆਣ ਕੇ ਯਾਰਾ ਤੁਸੀਂ ਇੱਥੇ ਲੁੱਟ ਹੋ ਰਹੇ ਜੋ, ਅਸੀਂ ਤੁਹਾਨੂੰ ਘੱਟ ਕਰਾ ਕੇ ਦਿੰਦੇ? ਕਦੀ ਕਿਸੇ ਨੇ ਕਿਹਾ? ਕਿਸੇ ਨੇ ਆਵਾਜ਼ ਉਠਾਈ ਇਹਦੇ ਖਿਲਾਫ? ਬਿੱਟੂ ਬੈਠਾ ਸੀ, ਉਹ ਸੁਣਿਆ ਵੀ 5 ਕਰੋੜ ਲੈ ਕੇ ਉੱਠਿਆ, ਉਹ ਆਪਣੇ ਲਈ ਲੈ ਗਿਆ ਪੈਸੇ, ਜਨਤਾ ਖਾਏ ਖਸਮਾਂ ਨੂੰ। ਪਰ ਅਸੀਂ ਕਹਿੰਦੇ ਹਾਂ ਵੀ ਜਿਹੜਾ ਫੈਸਲਾ ਹੋਊਗਾ ਆਹ ਮੈਕ ਦੇ ਉੱਪਰ ਹੋਊਗਾ ਔਰ ਜੋ ਜਨਤਾ ਨੂੰ ਮਨਜ਼ੂਰ ਹੋਊਗਾ ਮੈਂ ਫੈਸਲਾ ਹੋਊਗਾ, ਨਹੀਂ ਤੇ ਨਹੀਂ ਕਰਾਂਗੇ।
ਬਿੱਟੂ ਤਾਂ ਹੁਣ ਕੇਂਦਰ ਦੀ ਵਜ਼ਾਰਤ ਵਿੱਚ ਵੀ ਚਲਾ ਗਿਆ, ਕੀ ਉਹਦਾ ਕੋਈ ਕਾਰਵਾਈ ਹੋ ਸਕਦੀ ਹੈ?
ਮੈਂ ਕਹਿੰਦਾ ਜੀ ਆਵੇ, ਆ ਕੇ ਇਹਨੂੰ ਘੱਟ ਕਰਾਵੇ, ਅਸੀਂ ਬੈਠੇ ਹਾਂ, ਮੰਗ ਪੱਤਰ ਲਵੇ, ਲੈ ਕੇ ਘੱਟ ਕਰਾਵੇ। ਸਾਨੂੰ ਕੀ ਆ, ਵੀਰ ਬਣ ਗਿਆ, ਸਾਨੂੰ ਕੋਈ ਸਾਡੀ ਕੋਈ ਦੁਸ਼ਮਣੀ ਥੋੜ੍ਹਾ ਸੀ। ਸਾਡੀ ਗੱਲ ਭਾਜਪਾ ਨਾਲ ਆ, ਜਿਹੜਾ ਭਾਜਪਾ ਨੇ 10 ਸਾਲ ਰਾਜ ਕੀਤਾ ਔਰ ਕਾਰਪੋਰੇਟ ਦੇ ਹੱਕ 'ਚ ਜਿੰਨੇ ਫੈਸਲੇ ਲਏ ਆ ਔਰ ਜਿਹੜਾ ਮੋਦੀ ਦਾ ਰਵੱਈਆ ਸੀ ਉਹ ਤਾਨਾਸ਼ਾਹੀ ਰਿਹਾ। ਜਿਹੜੇ ਵੀ ਜਿੰਨੇ ਵੀ ਸਿਰ ਚੱਕਿਆ ਮੋਦੀ ਦੇ ਖਿਲਾਫ, ਉਹਨੂੰ ਉਹਨੇ ਦੱਬਿਆ, ਕੁਚਲਿਆ, ਕੁੱਟਿਆ, ਮਾਰਿਆ, ਸਾਰਾ ਕੁਝ ਕੀਤਾ। ਸਾਡਾ ਰੋਸ ਮੋਦੀ ਨਾਲ ਸੀ, ਨਾ ਕਿ ਕਿਸੇ ਹੋਰ ਨਾਲ। ਸਾਡਾ ਸਿਸਟਮ ਨਾਲ ਲੜਾਈ ਆ, ਨੈਤਿਕ ਬੰਦੇ ਨਾਲ ਕਿਸੇ ਨਾਲ ਨਹੀਂ। ਚਾਹੇ ਮੂੰਹ ਚੋਂ ਇਹ ਲੋਕ ਜਿਹੜਾ ਮੂੰਹ ਚੋਂ ਭੌਂਕਦੇ ਆ, ਉਹ ਇਹ ਆਪਣੇ ਮਤਲਬ ਸਮਝ ਲਓ ਸਿਕਿਉਰਟੀਆਂ ਸਕਾਰਟੀਆਂ ਲੈਣ ਲਈ ਬੋਲਦੇ ਆ। ਜਿਹੜਾ ਇਹ ਮੂੰਹ ਚੋਂ ਬਗੜਵਾ ਕਰਦੇ, ਇਹਨਾਂ ਨੂੰ ਬੰਦ ਕਰਨੀ ਚਾਹੀਦੀ, ਕਿਉਂਕਿ ਪੰਜਾਬ ਆ, ਪੰਜਾਬੀ ਆ ਤਾਂ ਪੰਜਾਬ 'ਚ ਹੀ ਰਹਿਣਾ ਆਪਾਂ, ਇਹ ਤੋਂ ਛੱਡ ਕੇ ਨਹੀਂ ਜਾਣਾ। ਫਿਰ ਵੀ ਗਲੀ ਮੁਹੱਲੇ ਲੰਘਣਾ, ਕਿਤੇ ਕੰਮ ਪੈ ਜਾਂਦਾ ਬੰਦੇ ਨੂੰ। ਪਰ ਗੱਲ ਕੀ ਵੀ ਜਿਹੜਾ ਮਾੜਾ ਚੰਗਾ ਬੋਲਦੇ, ਨਹੀਂ ਬੋਲਣਾ ਚਾਹੀਦਾ।
ਐਂਡ ਵਿੱਚ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਬਲਿਕ ਨੂੰ ਇਹ ਮੈਸੇਜ ਦਿੰਦੇ ਆ, ਭਾਈ ਇਹ ਤੁਹਾਡੇ ਹਿੱਤ ਦਾ ਕੰਮ ਆ, ਤੁਸੀਂ ਆ ਕੇ ਨਾਲ ਬੈਠੋ। ਹਾਂ, ਸਾਰੇ ਬੈਠੋ।
ਹਾਂ, ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਚਰਨਜੀਤ ਸਿੰਘ, ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ ਜੀ।
ਤੁਸੀਂ ਟੋਲ ਪਲਾਜ਼ਾ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਟੋਲ ਪਲਾਜ਼ਾ ਤੇ ਹੈ ਜੀ, ਲਾਡੋਵਾਲ ਟੋਲ ਪਲਾਜ਼ਾ ਜੀ। ਵੈਸੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਬਈ ਇਸ ਟੋਲ ਟੈਕਸ ਦੀ 10 ਮਈ 2024 ਇਹਦੀ ਐਕਸਪਾਇਰੀ ਡੇਟ ਸੀਗੀ, ਪਰ ਉਸ ਤੋਂ ਬਾਅਦ ਇਹ ਲੋ ਮਹੀਨੇ ਤੋਂ ਉੱਪਰ ਹੋ ਗਿਆ, ਸਰੇਆਮ ਧੱਕੇ ਨਾਲ ਚੱਲ ਰਿਹਾ। ਔਰ ਇੰਨਾ ਮਹਿੰਗਾ ਟੋਲ ਆ ਬਈ ਤੁਸੀਂ ਗੱਲ ਛੱਡ ਦਿਓ, ਲੁਧਿਆਣੇ ਤੋਂ ਫਿਲੌਰ ਤੱਕ ਬੰਦੇ ਨੇ ਆਉਣਾ, 230 ਰੁਪਏ ਉਹਦਾ ਟੋਲ ਟੈਕਸ ਲੱਗਦਾ। ਅਗਰ ਨਹੀਂ ਉਹਦੇ ਕੋਲ ਉਹ ਫਾਸਟੈਗ ਲੱਗਿਆ ਹੈ ਤਾਂ 230 ਉਹਨੂੰ ਮੁੜਦੇ ਹੋਏ ਦੇਣੇ ਪੈਂਦੇ ਨੇ। ਕਹਿਣ ਦਾ ਮਤਲਬ ਜੇ 200 ਦਾ ਤੇਲ ਲੱਗਦਾ, 400 ਦਾ ਟੋਲ ਟੈਕਸ ਲੱਗ ਰਿਹਾ। ਇੱਥੇ ਨਾਲ ਹੀ ਇੱਕ ਆਪਣੇ ਫਿਲੌਰ ਇੱਕ ਫੈਕਟਰੀ ਹੈ, ਬਿਸਕੁਟ ਦੀ ਫੈਕਟਰੀ ਆ, ਉਹਨਾਂ ਦੇ ਇੱਥੇ ਗੋਡਾਊਨ ਨੇ, ਉਹ ਉਹਨਾਂ ਦਾ 300 ਦਾ ਤੇਲ ਲੱਗਦਾ ਟਰੱਕ ਦਾ, ਮੇਰਾ ਖਿਆਲ ਆ ਉਹਨਾਂ ਦਾ 1200 ਦਾ ਟੋਲ ਟੈਕਸ ਟੋਲ ਹੀ ਲੱਗ ਜਾਂਦਾ। ਇੰਨਾ ਉਹ ਤੰਗ ਹੋਏ ਪਏ ਇਹਨਾਂ ਦੀ ਗੱਡੀਆਂ, ਉਹਨਾਂ ਦੇ ਇੰਨਾ ਟੋਲ ਟੈਕਸ ਇਹ ਮਹਿੰਗਾ, ਜਾਣੀ ਦੀ ਹੱਦ ਤੋਂ ਵੱਧ ਹੱਦ ਹੋਈ ਪਈ ਹੈ ਜੀ ਇਹਦੀ। ਇਹ ਸਰਕਾਰਾਂ ਨੂੰ ਆਪਣੇ ਆਪ ਚਾਹੀਦਾ, ਕਿਉਂਕਿ ਜੇ ਲੋਕ ਟੋਲ ਟੈਕਸ ਦੇ ਨੇ, ਪਹਿਲੀ ਗੱਲ ਤਾਂ ਜੀ ਜਦੋਂ ਅਸੀਂ ਗੱਡੀ ਕੋਈ ਵਹੀਕਲ ਲੈਂਦੇ ਹਾਂ ਤਾਂ ਉਹ ਅਸੀਂ ਰੋਡ ਟੈਕਸ ਦੇ ਕੇ ਲੈਂਦੇ ਹਾਂ, ਫਿਰ ਇਹ ਸਾਡੇ ਤੇ ਕਿਉਂ?
ਪ੍ਰਸ਼ਨ ਹੈ ਇਹ ਵੀ। ਅਗਰ ਜੇ ਲੱਗ ਵੀ ਗਿਆ ਤਾਂ ਘੱਟੋ ਘੱਟ ਇੰਨਾ ਨਾ ਹੁਣ ਇਹ ਸਰਕਾਰ ਕਹਿ ਰਹੀ ਹੈ ਵੀ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ 200 ਕਿਲੋਮੀਟਰ, 220 ਕਿਲੋਮੀਟਰ ਬਣਾ ਰਹੇ ਨੇ, ਪਰ ਜਿਹੜਾ ਲੁਧਿਆਣੇ ਤੋਂ ਫਿਲੌਰ ਆ ਰਿਹਾ, ਉਹਨੂੰ ਵੀ ਪਾਣੀਪਤ ਵਾਲੀ ਸਾਰਾ ਕਿਲੋਮੀਟਰ ਉਹਦੇ ਵਿੱਚ ਅਟੈਚ ਹੋ ਰਹੇ ਨੇ। ਇਹ ਨਹੀਂ ਹੋਣਾ ਚਾਹੀਦਾ। ਇਹਨਾਂ ਦੇ ਪਹਿਲਾਂ ਕੁਝ ਸ਼ਰਤਾਂ ਸੀਗੀਆਂ, ਨਰਮ ਸੀਗੀਆਂ ਰੱਖੀਆਂ ਇਹਨਾਂ ਨੇ। 20 ਕਿਲੋਮੀਟਰ ਦਾ ਏਰੀਆ ਰੱਖਿਆ ਸੀ ਵੀ ਜਿਹਦੇ ਵਿੱਚ 150 ਦਾ ਮੰਥਲੀ ਪਾਸ ਉਹਦਾ ਬਣੂਗਾ, ਪਰ ਉਹ ਵੀ ਇਹਨਾਂ ਨੇ ਚੱਕ ਕੇ ਡਬਲ ਮਹਿੰਗਾ ਕਰ ਦਿੱਤਾ, ਜਾ ਕੇ 1400-1500 ਰੁਪਏ ਕਰਤਾ। ਇੱਕ ਸਭ ਤੋਂ ਵੱਡੀ ਤਰਾਸਦੀ ਇਹ ਆ, ਪੰਜਾਬ ਦੇ ਵਿੱਚ ਜਿੱਧਰੋਂ ਮਰਜ਼ੀ ਜਾਓ ਟੂਲ ਟੈਕਸ ਲੱਗੇ। ਤੁਸੀਂ ਹਿਮਾਚਲ ਦੇ ਵਿੱਚ ਵੜ ਜਾਓ, ਤੁਹਾਡੀ ਐਂਟਰੀ ਇੱਕ ਵਾਰੀ ਹੋਣੀ ਆ ਕਾਰ ਦੀ, ਮੇਰਾ ਖਿਆਲ 100 ਰੁਪਏ ਉਹਦੀ ਐਂਟਰੀ, 80 ਰੁਪਏ ਐਂਟਰੀ, ਮੁੜ ਕੇ ਕੋਈ ਟੂਲ ਨਹੀਂ। ਪੂਰਾ ਤੁਸੀਂ ਹਿਮਾਚਲ ਘੁੰਮੇ ਆਓ। ਪੰਜਾਬ ਦੇ ਵਿੱਚ ਤੁਸੀਂ ਲੁਧਿਆਣੇ ਤੋਂ ਅੰਮ੍ਰਿਤਸਰ ਜਾਣਾ, ਮੇਰੇ ਖਿਆਲ ਤੁਹਾਨੂੰ 1000 ਰੁਪਏ ਦਾ ਟੂਲ ਟੈਕਸ ਤੁਹਾਨੂੰ ਦੇਣਾ ਪੈਣਾ। ਇਹ ਧੱਕਾ ਨਹੀਂ, ਲੋਕਾਂ ਤੇ ਬੋਝ ਨਹੀਂ? ਕਿਉਂ ਨਹੀਂ ਸਰਕਾਰਾਂ ਸੁਣਦੀਆਂ? ਇਹ ਲੋਕਾਂ ਦੀਆਂ ਬਣਾਈਆਂ ਸਰਕਾਰਾਂ ਨੇ, ਕਿਉਂ ਲੋਕਾਂ ਤੇ ਇੰਨਾ ਇਹ ਸਰਕਾਰਾਂ ਉਹ ਧੱਕੇਸ਼ਾਹੀ ਕਰਦੀਆਂ? ਨਹੀਂ ਕਰਨਾ ਚਾਹੀਦਾ, ਲੋਕਾਂ ਬਾਰੇ ਵੀ ਸਰਕਾਰ ਨੂੰ ਕੁਛ ਸੋਚਣਾ ਚਾਹੀਦਾ। ਅੱਜ ਦਾ ਜੋ ਮਾਹੌਲ, ਇਹ ਕਿਸਾਨ ਵੀਰ ਜਿਹੜੇ ਇੱਥੇ ਅੱਕ ਕੇ ਹੀ ਬੈਠੇ ਨੇ, ਕਿਉਂਕਿ ਜਦੋਂ ਹੁਣ ਵੋਟਾਂ ਪਹਿਲਾਂ ਪਵਾ ਲਈਆਂ, ਉਸ ਤੋਂ ਬਾਅਦ ਇਹਨਾਂ ਨੇ ਤਰੀਕ ਦੇ ਦਿੱਤੀ ਵੀ ਟੂਲ, ਪਰ ਵਧਾ ਵੀ ਇਹਨਾਂ ਦਿੱਤਾ। ਇਹ ਵੱਸ ਤੋਂ ਬਾਹਰ ਆ ਲੋਕਾਂ ਦੇ। ਇਹ ਚੀਜ਼ ਨੂੰ ਠੱਲ ਪਾਈ ਜਾਵੇ। ਜੇ ਦਿੱਤੀ ਹੋਇਆ ਸਾਰਾ ਕੁਝ ਤੁਸੀਂ, ਐਗਰੀਮੈਂਟ ਤੁਹਾਡੇ ਹੋਏ ਹੋਏ ਨੇ ਸਰਕਾਰ ਦੇ NHA ਨਾਲ ਵੀ ਉਹ ਐਗਰੀਮੈਂਟ ਹੋਏ ਨੇ। ਆਹ ਦੇਖੋ ਉਹਦੀ ਫੋਟੋ ਆ, ਮੈਂ ਅਖਬਾਰ ਲਈ ਫਿਰਦਾ, ਇਹਦੇ ਵਿੱਚ ਸਾਰਾ ਕੁਝ ਡਿਟੇਲ ਦਿੱਤੀ ਹੋਈ ਆ, ਕਿੰਨੇ ਪੁਲ ਬਣਨੇ ਆ, ਕਿੰਨੇ ਅੰਡਰਬ੍ਰਿਜ ਬਣਨੇ ਆ, ਸਾਰੇ ਇਹਦੇ ਵਿੱਚ ਡਿਟੇਲ ਆ। 11 ਅੰਡਰਬ੍ਰਿਜ ਲੁਧਿਆਣੇ ਦੇ ਪੁਲ ਬਣਨੇ ਸੀਗੇ, ਉਹ ਬਣ ਗਏ। ਚਲੋ ਜਦੋਂ ਪੈਸਾ ਦਿੰਦੇ ਆ ਬਣ ਗਏ ਆ, ਪਰ ਹੁਣ ਜਦੋਂ ਤੁਸੀਂ ਜੀ ਟਾਈਮ ਦਿੱਤਾ, ਫਿਰ ਉਹ ਟਾਈਮ ਤੇ ਤਾਂ ਇਹਨੂੰ ਬੰਦ ਕਰਨਾ ਚਾਹੀਦਾ। ਇਹ ਸਰਕਾਰ ਨੂੰ ਬੇਨਤੀ ਆ, ਲੋਕਾਂ ਦਾ ਦੇਖਣ, ਲੋਕਾਂ ਦੇ ਮਹਿੰਗਾਈ ਨੇ ਤਾਂ ਪਹਿਲਾਂ ਹੀ ਮੱਤ ਮਾਰੀ ਪਈ ਆ। ਇਹ ਚੀਜ਼ ਨੂੰ ਸਰਕਾਰਾਂ ਠੱਲ ਪਾਉਣ, ਇਹ ਚੀਜ਼ ਦੀ ਜੋ ਹੈਗੀ ਇਹਦੀ ਘੋਖ ਕਰਕੇ ਇਹਨੂੰ ਟੂਲ ਟੈਕਸ ਨੂੰ ਬੰਦ ਕੀਤਾ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।